ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀ ਕਿ ਕਾਲ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਕਿ ਮੈਂ ਆਪਣੇ ਕੈਮਰਾਮੈਨ ਨੂੰ ਕਹੂੰ ਤਸਵੀਰਾਂ ਦਿਖਾਵੇ ਕਿ ਟਰੈਕਟਰ ਖੜੇ ਨੇ। ਕਿਸਾਨਾਂ ਵੱਲੋਂ ਜਿਹੜਾ ਕਿ ਅੱਜ 26 ਜਨਵਰੀ ਵਾਲੇ ਦਿਨ ਰੋਸ ਮਾਰਚ ਜਿਹੜਾ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤੁਸੀਂ ਦੇਖਦੇ ਸ਼ਾਂਤਮਈ ਢੰਗ ਤੇ ਨੈਸ਼ਨਲ ਹਾਈਵੇ ਉੱਤੇ ਜਿਹੜੇ ਕਿ ਕਿਸਾਨ ਡਟੇ ਹੋਏ ਨੇ, ਜਿੱਥੇ ਨੌਜਵਾਨ ਕਿਸਾਨ ਆਗੂ ਡਟੇ ਹੋਏ ਨੇ, ਉੱਥੇ ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਰੋਸ ਮਾਰਚ ਦੇ ਵਿੱਚ ਡਟੇ ਹੋਏ ਨੇ। ਤੇ ਅਸੀਂ ਗੱਲਬਾਤ ਕਰਾਂਗੇ, ਕਿਸਾਨ ਆਗੂ ਨੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਕਿਹੜੀਆਂ ਜਾਇਜ਼ ਮੰਗਾਂ ਨੇ, ਕੀ ਕਾਰਨ ਆ ਸਰਕਾਰ ਦਾ ਜਿਹੜਾ ਰਵੱਈਆ ਕਿ ਪੰਜਾਬ ਦੇ ਲੋਕਾਂ ਜਾਂ ਕਿਸਾਨਾਂ ਨਾਲ ਐਵੇਂ ਇਹ ਰਵੱਈਆ ਜਿਹੜਾ ਕੀਤਾ ਜਾ ਰਿਹਾ, ਕਾਰਨ ਕੀ ਆ, ਗੱਲਬਾਤ ਕਰਦੇ ਹਾਂ ਕੀ ਕਹਿਣਾ ਦਾ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਜੀ, ਕੀ ਕਾਰਨ ਆ ਜਿਹੜਾ ਕਿ ਸਰਕਾਰ ਦਾ ਰਵੱਈਆ ਕਿਸਾਨਾਂ ਦੇ ਲਈ ਇਹੋ ਜਿਹਾ ਹੋ ਰਿਹਾ ਕਿ ਜਿੱਥੇ ਕਿ ਡੱਲੇਵਾਲ ਨੂੰ 50-55 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ, ਪਰ ਸਰਕਾਰ ਧਿਆਨ ਨਹੀਂ ਦੇ ਰਹੀ ਉਹਨਾਂ ਮੰਗਾਂ ਵੱਲ?
ਇਹ ਪਤਾ ਗੱਲ ਕੀ ਹੈ ਜੀ, ਇਹ ਗੱਲ ਐ ਆ ਵੀ ਜਿਹੜੀ ਨਾ ਸਰਕਾਰ ਹੈ, ਜਿਹੜੇ ਕਾਰਪੋਰੇਟ ਘਰਾਣੇ ਨੇ ਜਿਵੇਂ ਅਡਾਨੀ ਅੰਬਾਨੀ ਵਗੈਰਾ ਨੇ, ਇਹ ਉਹਨਾਂ ਦੇ ਹੱਕ 'ਚ ਬੋਲਦੀ ਆ। ਇਹ ਕਿਸਾਨਾਂ ਨੂੰ ਦਬਾ ਰਹੀ ਹੈ। ਇਹਨਾਂ ਨੂੰ ਆਏਂ ਆ ਵੀ ਅਸੀਂ ਕਿਸਾਨਾਂ ਦੀ ਜ਼ਮੀਨ ਹੜੱਪ ਕਰ ਲਈਏ, ਵੀ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਲੈ ਕੇ ਇਹਨਾਂ ਦੀਆਂ ਦੇ ਦਈਏ, ਇਹਨਾਂ ਤੋਂ ਲੈ ਲਈਏ, ਸਸਤੇ ਭਾਅ 'ਚ ਲੈ ਲਈਏ, ਭਾਅ ਵੀ ਇਹਨਾਂ ਦੇ ਸਸਤੇ ਭਾਅ 'ਚ ਲੈ ਲਈਏ, ਵੀ ਉਹਨਾਂ ਨੂੰ ਦਈਏ, ਫਿਰ ਉਹ ਆਪਣਾ ਫਸਲ ਉਰੇ ਉਗਾਉਣ, ਫਿਰ ਜਿਹੜੇ ਜ਼ਿਮੀਂਦਾਰ ਨੇ, ਕਿਸਾਨ ਭਰਾ ਨੇ, ਇਹਨਾਂ ਦੇ ਬੱਚੇ ਨੇ, ਆਪ ਨੇ, ਉਹਨਾਂ ਦੇ ਦਿਹਾੜੀ ਕਰਨ ਇਹ। ਪਰ ਉਹ ਅਸੀਂ ਕਰਨ ਨਹੀਂ ਦੇਣੀ। ਨਾ ਅਸੀਂ ਕਿਤੇ ਪੰਜਾਬ 'ਤੇ ਕਿਸੇ ਹੋਰ ਨੂੰ ਰਾਜ ਕਰਨ ਦਿੱਤਾ, ਨਾ ਕਰਨ ਦੇਣਾ। ਅਸੀਂ ਤਾਂ ਦੱਬ ਕੇ ਰੱਖਣਾ ਇਹਨੂੰ ਮੋਦੀ ਸਰਕਾਰ ਨੂੰ ਪੂਰਾ, ਜਿੱਥੇ ਮਰਜ਼ੀ ਭੱਜ ਲਵੇ, ਅਸੀਂ ਭੱਜਣ ਨਹੀਂ ਦਿੰਦੇ ਇਹਨੂੰ।
ਕਾਰਨ ਕੀ ਹੈ ਇਸ ਪੰਜਾਬ ਦੇ ਕਿਸਾਨਾਂ ਨਾਲ ਇਹੋ ਜਿਹਾ ਰਵੱਈਆ ਜਿਹੜਾ ਕੀਤਾ ਜਾ ਰਿਹਾ ਹੈ?
ਉਹ ਇਹ ਆਏ ਆ ਵੀ ਹੁਣ ਜਿਵੇਂ ਪੰਜਾਬ ਜਿਹੜਾ ਖੁਸ਼ਹਾਲ ਦੇਸ਼ ਮੰਨਦੇ ਆਪਾਂ ਇਹਨੂੰ, ਸੋਨੇ ਦੀ ਚਿੜੀ ਹੈ ਇਹ, ਜਿਹੜਾ ਹੁਣ ਇਹ ਬਾਹਰੋਂ ਬੰਦੇ ਆ ਰਹੇ ਨੇ, ਇਹ ਦੱਬਦੇ ਨੇ ਵੀ ਪੰਜਾਬ ਨੂੰ, ਵੀ ਅਸੀਂ ਪੰਜਾਬ ਨੂੰ ਦੱਬ ਲਈਏ, ਪਰ ਦੱਬਣ ਨਹੀਂ ਦਿੰਦੇ ਹੈਗੇ। ਪੰਜਾਬ ਨਾਲ ਰਵੱਈਆ ਤਾਂ ਬੁਰਾ ਕਰਦੇ ਨੇ ਇਹ।
ਸੋ ਪੰਜਾਬ ਦੇ ਨਾਲ ਜਿਹੜਾ ਪੱਖਪਾਤ ਕੀਤਾ ਜਾ ਰਿਹਾ। ਕਿਸਾਨ ਆਗੂ ਨੇ, ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਆ ਜਿਹੜੇ ਆ ਕਿ ਡੱਲੇਵਾਲ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਪਰ ਸਰਕਾਰ ਨਾ ਤਾਂ ਉਹਨਾਂ ਦੀ ਸਾਰ ਲੈ ਰਹੀ ਤੇ ਨਾ ਕੋਈ ਗੱਲਬਾਤ ਕਰਨ ਦਾ ਸੁਨੇਹਾ ਦਿੱਤਾ। 14 ਫਰਵਰੀ ਦਾ ਸੁਨੇਹਾ ਦਿੱਤਾ, ਬੜੀ ਲੰਬੀ ਡੇਟ ਆ। ਕਿਸਾਨਾਂ ਦਾ ਕਹਿਣਾ ਕਿ ਇਹ ਜਿਹੜਾ ਸਮਾਂ ਸੀ, ਪਹਿਲਾਂ ਗੱਲਬਾਤ ਕਰਨੀ ਚਾਹੀਦੀ ਸੀ ਕਿ ਡੱਲੇਵਾਲ ਨੂੰ ਕੀ ਮਾਰਨ ਦੀ ਕੋਸ਼ਿਸ਼ ਇਹ ਕੀਤੀ ਜਾ ਰਹੀ, ਕਿਸਾਨਾਂ ਦਾ ਕਹਿਣਾ। ਗੱਲਬਾਤ ਕਰਦੇ ਹਾਂ ਕਿਸਾਨ ਆਗੂ ਕੀ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਕਿ ਅੱਜ ਕਿਵੇਂ ਦੇਖਦੇ ਹੋ ਕੇਂਦਰ ਸਰਕਾਰ ਦੇ ਰਵੱਈਏ ਨੂੰ?
ਕੇਂਦਰ ਸਰਕਾਰ ਦਾ ਰਵੱਈਆ ਤਾਂ ਜੀ ਬਹੁਤ ਆਪਣੇ ਆਪ ਨੂੰ ਅੜੀਅਲ ਸਮਝਦੇ ਨੇ ਉਹ, ਪਰ ਉਹ ਸਾਨੂੰ ਵੀ ਮਾੜਾ ਨਾ ਸਮਝਣ। ਅਸੀਂ ਵੀ ਉਹਨਾਂ ਨੂੰ ਚੇਤਾਵਨੀ ਉਹ ਦਿੰਦੇ ਹਾਂ ਵੀ ਜਿਵੇਂ ਅਸੀਂ ਪਹਿਲਾਂ ਰੋਸ ਮਾਰਚ ਸ਼ਾਂਤਮਈ ਕਰਾਂਗੇ, ਜਿਵੇਂ ਬਾਈ ਕਹਿੰਦੇ ਨੇ, ਸਾਡੇ ਕੋਲ ਦੂਜਾ ਪੁਆਇੰਟ ਵੀ ਹੈਗਾ। ਜਿਵੇਂ ਉਹ ਕਹੀ ਜਾਂਦੇ ਨੇ, ਡੱਲੇਵਾਲ ਸਾਹਿਬ ਨੂੰ 50 ਦਿਨ ਹੋ ਗਏ ਜੀ ਮਰਨ ਵਰਤ 'ਤੇ ਬੈਠਿਆਂ ਨੂੰ, ਪਰ ਡੇਟ ਦਿੱਤੀ ਉਹਨਾਂ ਨੇ 14 ਫਰਵਰੀ, ਬਹੁਤ ਲੰਬੀ ਡੇਟ ਆ। ਉਹਨਾਂ ਨੂੰ ਛੇਤੀ ਇਹਦੇ ਵਿੱਚ ਮੀਟਿੰਗ ਕਰਕੇ, ਆਪਣੀ ਮੀਟਿੰਗ ਸੱਦ ਕੇ ਛੇਤੀ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ, ਨਹੀਂ ਤਾਂ ਅਸੀਂ ਇਹ ਜਿਹੜਾ ਰੋਸ ਮਾਰਚ ਹੈ ਇਹਨੂੰ ਹੋਰ ਵੀ ਤਿੱਖਾ ਕਰਾਂਗੇ।
ਤੇ ਟਰੈਕਟਰ ਹਾਲੇ ਤਾਂ ਸ਼ਾਂਤਮਈ ਰੋਡਾਂ 'ਤੇ ਖੜ੍ਹੇ ਨੇ। ਅਸੀਂ ਫਿਰ ਇਹਨੂੰ ਦਿੱਲੀ ਵੱਲ ਨੂੰ ਕੂਚ ਕਰਨ ਦੀ ਸੋਚਾਂਗੇ, ਜਿਵੇਂ ਪਹਿਲਾਂ ਵੀ ਅਸੀਂ ਦਿੱਲੀ ਗਏ ਹਾਂ।
ਕੇਂਦਰੀ ਮੰਤਰੀ ਦਾ ਇਹ ਕਹਿ ਰਹੇ ਨੇ ਕਿ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, MSP ਦੀ ਗੱਲ ਕਰਦੇ ਆ, ਝੋਨੇ ਔਰ ਕਣਕ ਦੇ MSP ਮਿਲ ਰਹੀ ਹੈ, ਕਿਹੜੀਆਂ ਫਸਲਾਂ ਜਿਹੜੀਆਂ ਪੰਜਾਬ ਦੇ ਕਿਸਾਨ ਬੀਜ ਰਹੇ ਨੇ, ਛੋਲੇ ਜਾਂ ਹੋਰ ਫਸਲਾਂ ਬੀਜ ਤਾਂ ਰਹੇ ਨੇ, ਕਿਹੜੀਆਂ ਫਸਲਾਂ ਤੇ MSP ਮੰਗ ਰਹੇ ਨੇ?
ਨਹੀਂ, ਉਹ ਮੰਤਰੀ ਨੂੰ ਐਂ ਪੁੱਛੋ ਵੀ ਜਿਹੜਾ ਪਿੱਛੇ ਜੀਰੀ ਵਾਲਾ ਸੀਜ਼ਨ ਸਾਡਾ ਲੱਗ ਕੇ ਗਿਆ ਜੀ, ਉਹਦੇ ਵਿੱਚ ਪੂਰੀ ਜ਼ਿਮੀਂਦਾਰਾਂ ਦੀ ਲੁੱਟ ਹੋਈ ਆ। ਕਾਟ ਦੇ ਜ਼ਰੀਏ ਕਾਟ ਕੱਟ ਕੇ 300 ਰੁਪਏ ਕਿਸੇ ਨੂੰ ਘੱਟ ਦੇ ਕੇ, ਕੋਈ ਉਹ ਇਹੀ ਤਾਂ ਲੜਾਈ ਲੜ ਰਹੇ ਹਾਂ ਅਸੀਂ। 300-300 ਰੁਪਏ ਕੱਟ ਲਵਾ ਕੇ ਜ਼ਿਮੀਂਦਾਰਾਂ ਨੇ ਆਪਣੀ ਜੀਰੀ ਵੇਚੀ ਹੈ ਜੀ ਪਿੱਛੇ ਸੀਜ਼ਨ 'ਚ। ਮੰਡੀਆਂ ਦੇ ਵਿੱਚ ਇੰਨੇ ਹਾਲਾਤ ਮਾੜੇ ਸੀਗੇ, 20 ਤੋਂ 25-25 ਦਿਨ ਜ਼ਿਮੀਂਦਾਰ ਨੇ ਮੰਡੀਆਂ 'ਚ ਰੋਲਿਆ। ਉਸ ਤੋਂ ਬਾਅਦ ਉਹ ਕੱਟ ਲਵਾ ਕੇ ਆਪਣੀਆਂ ਫਸਲਾਂ ਮੰਡੀਆਂ 'ਚ ਵੇਚਦਾ ਰਿਹਾ। ਕੱਟ ਲਵਾਉਂਦਾ ਸੀਗਾ, ਪੈਸੇ ਦੇ ਵਿੱਚ ਵੀ ਕੱਟ ਲੱਗਦਾ ਸੀਗਾ, ਊਂ ਵੀ ਕੱਟ ਲਾਉਂਦਾ ਸੀਗਾ। ਕੁਆਂਟਲ ਮਗਰ 2-2 3-3 ਕਿਲੋ ਦਾ ਕੱਟ ਲਵਾਉਂਦਾ ਸੀਗਾ ਜ਼ਿਮੀਂਦਾਰ। ਵੀ MSP guarantee ਦੱਸੋ ਕਿੱਥੇ ਆ ਫਿਰ ਹੁਣ? ਉਹ ਕਹਿੰਦੇ ਸੀ ਕਿ ਗਰੰਟੀ ਆ। ਇਹੀ ਚੀਜ਼ਾਂ ਤਾਂ ਅਸੀਂ ਭਾਲਦੇ ਹਾਂ। ਜ਼ਿਮੀਂਦਾਰ ਨੂੰ ਹਰੇਕ ਜਗ੍ਹਾ ਲੁੱਟਿਆ ਜਾ ਰਿਹਾ, ਸਾਰੇ ਕਿਤੇ ਹੀ। ਜਿਵੇਂ ਤੁਸੀਂ ਕਹਿੰਦੇ ਹੋ MSP ਵਾਲਾ ਕੰਮ ਉਹ ਕਹਿੰਦੇ, ਉਹੀ ਤਾਂ ਪੁਆਇੰਟ ਨੇ ਜੀ। ਇਹੀ ਤਾਂ ਅਸੀਂ ਮੰਗ ਰਹੇ ਹਾਂ, ਜਾਇਜ਼ ਮੰਗਾਂ ਨੇ ਸਾਡੀਆਂ।
ਜਿਹੜੇ ਇਹ ਜੇ ਸੰਘਰਸ਼ ਕਰ ਰਹੇ ਆ ਜਾਂ ਲਾ ਲਓ ਆਪਾਂ ਰਸਤਾ ਬੰਦ ਕੀਤਾ ਹੋਇਆ ਜਾਂ ਟਰੈਕਟਰ ਮਾਰਚ ਕੀਤਾ ਜਾ ਰਿਹਾ, ਇਹਦੇ ਨਾਲ ਸਰਕਾਰ ਨੂੰ ਕੀ ਆਪਣੇ ਲੋਕਾਂ ਲਈ ਨੁਕਸਾਨ ਹੈ, ਕੋਈ ਅਸਰ ਪੈ ਰਿਹਾ ਸਰਕਾਰ ਤੇ ਕੋਈ?
ਸਰਕਾਰ 'ਤੇ ਬਿਲਕੁਲ ਅਸਰ ਪਊਗਾ ਜੀ, ਸਰਕਾਰ ਨੂੰ ਪੂਰਾ ਅਸਰ ਪਊਗਾ। ਹੁਣ ਜਿਵੇਂ ਮੋਰਚਾ ਚੱਲ ਰਿਹਾ ਜੀ, ਰਸਤੇ ਬੰਦ ਨੇ, ਟੋਲ ਪਲਾਜ਼ੇ ਬੰਦ ਨੇ, ਸਰਕਾਰ ਦਾ ਵੀ ਲੋਸ ਉਹਦੇ ਵਿੱਚ। ਸਰਕਾਰ ਨੂੰ ਮੰਗਾਂ ਮੰਨ ਲਓ ਜਾਇਜ਼ ਮੰਗਾਂ ਨੇ, ਨਜਾਇਜ਼ ਮੰਗਾਂ ਨਹੀਂ। ਜਾਇਜ਼ ਮੰਗਾਂ 'ਤੇ ਅਸੀਂ ਆਪਣੀ ਮੰਗ ਮਨਾ ਰਹੇ ਹਾਂ।
ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇ, ਪੰਜਾਬ ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੀ ਵੀ ਕੋਈ ਐਡੀ ਵਧੀਆ ਨਹੀਂ ਹੈਗੀ ਜੀ ਕਿਸਾਨਾਂ ਪ੍ਰਤੀ। ਉਹ ਵੀ ਜਿਵੇਂ ਕਿ ਉਹਨੂੰ ਸਾਥ ਦੇਣਾ ਚਾਹੀਦਾ ਸੀਗਾ ਕਿਸਾਨਾਂ ਦਾ, ਉਹ ਦੇ ਨਹੀਂ ਰਹੇ, ਉਹ ਵੀ ਪਿੱਛੇ ਹਟ ਰਹੇ ਨੇ। ਉਹਨਾਂ ਨੂੰ ਵੀ ਪੂਰਾ ਸਾਥ ਦੇਣਾ ਚਾਹੀਦਾ ਸਾਡਾ। ਮੰਗਾਂ ਚਲੋ ਸੈਂਟਰ ਨਾਲ ਨੇ, ਸਾਡਾ ਸਾਥ ਦੇਣਾ ਚਾਹੀਦਾ, ਪਰ ਜਿਵੇਂ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਉਹ ਦੇ ਨਹੀਂ ਰਹੇ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਅੱਗੇ ਪ੍ਰਸਤਾਵ ਰੱਖਿਆ ਕਿ ਪਰ ਕੇਂਦਰੀ ਮੰਤਰੀ ਕੋਈ ਗੱਲਬਾਤ ਜਿਹੜਾ 14 ਫਰਵਰੀ ਦਾ ਸੱਦਾ ਦਿੱਤਾ ਕਿ ਦੇਖਿਆ ਦੇਰੀ ਨਾਲ ਇਹ?
ਦੇਖੋ, ਪਹਿਲੀ ਗੱਲ ਤਾਂ ਜਿਹੜੀ ਆਪਣੀ ਸਵਾਮੀਨਾਥਨ ਵਾਲੀ ਰਿਪੋਰਟ ਆ ਜੀ, ਉਹੀ ਲਾਗੂ ਕਰ ਦੇਣ ਉਹ, ਅਤੇ ਜਿਹੜੇ ਆ MSP ਆਪਣੇ ਕਾਨੂੰਨੀ ਗਰੰਟੀ ਕਾਨੂੰਨ ਨੇ, ਇਹ ਸਾਡੇ ਉਹ ਕਰਨ। ਬਾਕੀ ਇਹ ਸਾਰੀਆਂ ਮੰਗਾਂ ਮੰਨ ਕੇ ਜਿਹੜੀ ਆਹ ਸਵਾਮੀਨਾਥਨ ਰਿਪੋਰਟ ਵਾਲੀ ਹੈ, ਇਹਦੇ 'ਤੇ ਵਿਸ਼ੇਸ਼ ਧਿਆਨ ਦੇਣ।
50% ਦਾ ਉਹ ਕਹਿੰਦੇ ਅਸੀਂ ਮੰਗਾਂ ਮੰਨ ਰਹੇ ਹਾਂ, ਜਿਹੜੀ ਗੱਲ ਹੋ ਰਹੀ ਆ।
ਨਹੀਂ ਜੀ ਨਹੀਂ, ਮੰਗ ਤਾਂ ਕੋਈ ਵੀ ਨਹੀਂ ਮੰਨ ਰਹੇ ਜੀ ਉਹ। ਤੁਸੀਂ ਕਹਿੰਦੇ ਹੋ 50% ਮੰਗਦੇ ਨੇ, ਇੱਕ ਵੀ ਮੰਗ ਮੰਨੀ ਵੀ ਦਿਖਾਓ। ਪਿੱਛੇ ਜਦੋਂ ਦਿੱਲੀ ਧਰਨਾ ਚੱਲਿਆ ਜੀ, ਅਤੇ ਉੱਥੇ ਉਹਨਾਂ ਨੇ ਮੰਗਾਂ ਕਿਹਾ ਸੀਗਾ ਅਸੀਂ ਮੰਨ ਲਈਆਂ, ਉਹ ਫਿਰ ਵਾਪਸ ਲੈ ਲਈਆਂ। ਕੋਈ ਸਟੈਂਡ ਹੀ ਨਹੀਂ ਹੈਗਾ ਸਰਕਾਰ ਦਾ ਜੀ, ਕੋਈ ਰਵੱਈਆ ਨਹੀਂ ਹੈਗਾ ਕਿਸਾਨਾਂ ਪ੍ਰਤੀ ਕੋਈ ਜਾਇਜ਼।
ਸੋ ਇੱਧਰ ਸਰਕਾਰ ਵੱਲੋਂ ਕਿਸਾਨਾਂ ਨਾਲ ਪੱਖਪਾਤ ਕੀਤਾ ਜਾ ਰਿਹਾ। ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ ਤੇ ਜਿਹੜਾ ਕਿ ਇਹ ਮਾਰਚ ਸ਼ਾਂਤਮਈ ਢੰਗ ਨਾਲ ਨੈਸ਼ਨਲ ਹਾਈਵੇ ਤੇ ਖੜ੍ਹੇ ਨੇ, ਬਜ਼ੁਰਗ ਵੀ ਖੜ੍ਹੇ ਨੇ, ਨਾਲ ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਆ ਸਰਕਾਰ ਦੇ ਇਸ ਰਵੱਈਏ ਨੂੰ? ਅੱਜ ਜਿਹੜਾ ਮਾਰਚ ਕੱਢਿਆ, ਕਿਵੇਂ ਦੇਖਦੇ ਹੋ ਸਰਕਾਰ ਦੇ ਰਵੱਈਏ ਨੂੰ ਤੇ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ ਟਰੈਕਟਰ ਮਾਰਚ 26 ਫਰਵਰੀ ਦੇ, ਇਹਦੇ ਨਾਲ ਅਸਰ ਪਊਗਾ ਕੋਈ ਸਰਕਾਰ ਤੇ?
ਨਹੀਂ, ਦੇਖੋ, ਅਸਰ ਉਸਰ ਤਾਂ ਸ਼ਾਇਦ ਇਹ ਪਵੇ ਪਵੇ ਨਾ ਪਵੇ, ਕਿਉਂਕਿ ਅਸੀਂ ਤਾਂ ਆਪਣਾ ਫਰਜ਼ ਪੂਰਾ ਕਰਨਾ, ਅਸੀਂ ਤਾਂ ਆਪਣਾ ਰੋਹ ਜਿਹੜਾ ਰੋਸ ਆ ਉਹ ਦਿਖਾਉਣਾ ਹੀ ਦਿਖਾਉਣਾ ਨਾ। ਸਰਕਾਰ ਤੇ ਅਸਰ ਪਵੇ ਨਾ ਪਵੇ ਬਾਅਦ ਦੀ ਗੱਲ ਆ। ਸਰਕਾਰ ਤੇ ਅਸਰ ਤਾਂ ਆਉਣ ਵਾਲੀਆਂ ਇਲੈਕਸ਼ਨਾਂ 'ਚ ਪਤਾ ਲੱਗਦਾ ਹੁੰਦਾ ਵੀ ਪੈਂਦਾ ਕਿ ਨਹੀਂ ਪੈਂਦਾ। ਗੱਲ ਤਾਂ ਇਹ ਆ।
ਤੇ ਕਿਵੇਂ ਉਹ ਜਿਹੜਾ ਕਿ ਮੰਗਾਂ ਨੇ ਜਿਹੜੀਆਂ ਜਾਇਜ਼, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਆ ਆਪਾਂ, ਕਿਉਂ ਨਹੀਂ ਲਾਗੂ ਕੀਤੀ ਜਾ ਰਹੀ? ਕਿਸਾਨਾਂ ਦੇ ਰਵੱਈਏ ਦਾ ਕਿਉਂ ਹੈ?
ਯਾਰ ਉਹੀ ਤਾਂ ਗੱਲ ਆ, ਇਹ ਤਾਂ ਅਸੀਂ ਹੈਰਾਨ ਆ ਵੀ ਦੇਖੋ ਇਹ ਸਾਲੇ ਪਹਿਲਾਂ ਗਾਲੇ ਨਿਕਲਦੀ ਆ ਮੂੰਹ 'ਚ, ਹੁਣ ਕਰੀਏ ਕੀ? ਕਿਉਂਕਿ ਇਲੈਕਸ਼ਨ ਦੇ ਆਉਣ ਤੋਂ ਪਹਿਲਾਂ, ਜਿੱਤਣ ਤੋਂ ਪਹਿਲਾਂ ਤਾਂ ਇਹ ਬਹੁਤ ਵਾਅਦੇ ਕਰਦੇ ਨੇ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਜਦੋਂ ਇਹ ਕੁਰਸੀ ਤੇ ਬਹਿ ਜਾਂਦੇ ਨੇ, ਕੋਈ ਵੀ ਸਰਕਾਰ ਆ, ਪੰਜਾਬ ਸਰਕਾਰ ਆ, ਹੁਣ ਭਗਵੰਤ ਮਾਨ ਕਿਹੜਾ ਘੱਟ ਰਿਹਾ ਹੈ? ਦੇਖੋ ਜਿਹੜੀ ਸੱਚੀ ਗੱਲ ਆ ਕਹਿਣੀ ਆ ਅਸੀਂ ਬਾਈ ਜੀ, ਸਾਡਾ ਅਸੂਲ ਰਿਹਾ, ਅਸੀਂ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਅਸੀਂ ਬੰਦੇ ਦੇ ਕੰਮ ਨਾਲ ਸੰਬੰਧ ਰੱਖਦੇ ਆ। ਜੇ ਅਕਾਲੀ ਵਧੀਆ ਕਰਨਗੇ ਅਕਾਲੀਆਂ ਨਾਲ ਆ, ਕਾਂਗਰਸ ਕਰੂ ਕਾਂਗਰਸ ਨਾਲ, BJP ਕਰੂ BJP ਨਾਲ ਆ, ਝਾੜੂ ਵਾਲੇ ਕਰਨਗੇ ਝਾੜੂ ਨਾਲ। ਇਹ ਕਹਿੰਦਾ ਅਸੀਂ ਆਹ ਨਹੀਂ ਲੈਣਾ, ਅਸੀਂ ਪੋਸਟਰ ਨਹੀਂ ਲਾਉਣੇ, ਸਾਰਾ ਕੁਝ। ਇਹਨਾਂ ਦਾ ਤਾਂ ਯਾਰ ਯਕੀਨ ਹੀ ਨਹੀਂ ਕਰਿਆ ਜਾ ਸਕਦਾ, ਕੀ ਕਰੀਏ? ਸਾਡੇ ਹਿੰਦੁਸਤਾਨ ਦਾ, ਪੰਜਾਬ ਦਾ ਲੋਕਤੰਤਰ ਇੰਨਾ ਮਤਲਬ ਖਰਾਬ ਹੋ ਚੁੱਕਿਆ, ਵਾਅਦੇ ਕੁਛ ਕਰਦੇ ਨੇ, ਕਰਦੇ ਕੁਛ ਹੁੰਦੇ ਨੇ। ਇਸ ਕਰਕੇ ਤਾਂ ਯਾਰ ਉਰੇ ਕੋਈ ਰਹਿੰਦਾ ਨਹੀਂ ਹੈਗਾ, ਤਾਂ ਹੀ ਵਿਦੇਸ਼ਾਂ ਨੂੰ ਜਾ ਰਹੇ ਨੇ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਬਾਈ ਜੀ, ਜਿਹੜਾ ਆਪਣਾ ਇੰਡੀਆ ਜਾਂ ਪੰਜਾਬ ਆ, ਇਹਦੇ ਵਰਗਾ ਕੋਈ ਵੀ ਦੇਸ਼ ਨਹੀਂ ਹੈਗਾ। ਅਸੀਂ ਬਾਹਰ ਜਾ ਚੁੱਕੇ ਹਾਂ। ਜੋ ਸਾਡੇ ਉਰੇ ਆ, ਮਤਲਬ ਜੋ ਵੀ ਫਸਲਾਂ ਜਾਂ ਵੀ ਬਨਸਪਤੀ ਜੋ ਵੀ ਹੁੰਦਾ, ਫਲ ਫਰੂਟ ਹੁੰਦੇ, ਬਾਹਰ ਕਿੱਥੇ ਹੁੰਦੇ ਨੇ? ਸਟੋਰਾਂ ਦੇ ਖਾਂਦੇ ਆ ਬਸ ਹੀ। ਮਜਬੂਰੀ ਹੈ, ਪਰ ਉਹਨਾਂ ਦੀਆਂ ਸਰਕਾਰਾਂ ਸਹੀ ਨੇ ਉਰੇ ਨਾਲੋਂ। ਆਪਣੇ ਤਾਂ ਭ੍ਰਿਸ਼ਟਾਚਾਰ ਦਾ ਇੱਕ ਵਾਰੀ ਜਿਹੜਾ ਵੀ MLA ਬਣਦਾ ਹੈ, 5 ਸਾਲ ਦੇ ਵਿੱਚ 300 ਤੋਂ ਲੈ ਕੇ 500 ਕਰੋੜ ਦੀ ਸੰਪਤੀ ਬਣਾ ਜਾਂਦਾ। ਕਿੱਥੋਂ ਬਣਾਉਂਦਾ ਵੀ ਉਹ? ਕੋਈ ਪੁੱਛਣੇ ਵਾਲਾ ਹੀ ਨਹੀਂ, ਕੋਈ ਕੋਰਟ ਨਹੀਂ, ਕੋਈ ਕੁਛ ਨਹੀਂ ਹੈਗਾ ਬਾਈ। ਇੱਥੇ ਤਾਂ ਬੁਰਾ ਹਾਲ ਆ। ਇਸੇ ਕਰਕੇ ਉਹੀ ਸੋਚਦੇ ਵੀ ਕਾਹਦੇ ਆਜ਼ਾਦ ਹੋਏ, ਕਾਹਦੇ ਨੇ, ਇਹਦੇ ਨਾਲ ਤਾਂ ਅਸੀਂ ਅੰਗਰੇਜ਼ਾਂ ਨਾਲੋਂ ਚੰਗੇ ਸੀਗੇ ਯਾਰ।
ਸੋ ਜਿੱਥੇ ਕਿ ਕਿਸਾਨ ਆਗੂਆਂ ਨੇ ਕਿਹਾ ਕਿ ਜਿਹੜੇ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ, ਤਾਂ ਜੋ ਜਿਹੜਾ ਕਿਸਾਨ ਆ ਆਪਣੇ ਘਰ ਸੁੱਖ ਸ਼ਾਂਤੀ ਨਾਲ ਬੈਠ ਸਕੇ। ਕੜਾਕੇ ਦੀ ਠੰਡ ਦੇ ਹੋਵੇ ਚਾਹੇ ਗਰਮੀ ਦੇ ਹੋਵੇ ਵਿੱਚ ਕਿਸਾਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਜਿੱਥੇ ਸੰਘਰਸ਼ ਕੀਤਾ ਗਿਆ, ਉੱਥੇ ਖਨੌਰੀ ਬਾਰਡਰ ਦੇ ਉੱਤੇ ਵੀ ਹੁਣ ਕੜਾਕੇ ਦੀ ਠੰਡ ਵਿੱਚ ਕਿਸਾਨ ਬੈਠੇ ਨੇ, ਪਰ ਸਰਕਾਰ ਉਹਨਾਂ ਦੀ ਸਾਰ ਨਹੀਂ ਲੈ ਰਹੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੋਟ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।